ਲਓ ਜੀ, ਪਿੰਨੀਆਂ ਬਣ ਕੇ ਆਪਣੀਆਂ ਬਿਲਕੁਲ ਰੈਡੀ ਆ। ਖਾਓ ਤੇ ਦੱਸੋ ਕਿਸ ਤਰ੍ਹਾਂ ਦੀਆਂ ਬਣੀਆਂ। ਬਹੁਤ ਵਧੀਆ ਪਿੰਨੀਆਂ ਬਣੀਆਂ ਹੋਈਆਂ। ਦੇਖੋ, ਸਾਰਾ ਮਟੀਰੀਅਲ ਸੇਮ ਹੀ ਹੈ, ਜਿਹੜਾ ਤੁਹਾਨੂੰ ਨਾਲ ਦੀ ਨਾਲ ਮੈਂ ਦਿਖਾਇਆ, ਉਹੀ ਮਟੀਰੀਅਲ ਹੈ ਜੀ। ਧਾਰੀਵਾਲ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਬਣਾ ਰਹੇ ਹਾਂ ਅਲਸੀ ਦੀਆਂ ਪਿੰਨੀਆਂ। ਪਹਿਲਾਂ ਆਪਾਂ ਅਲਸੀ ਨੂੰ ਆਹ ਭੁੰਨ ਲਿਆ, ਆਹ ਦੇਖੋ ਭੁੰਨ ਲਿਆ, ਪਟਕ ਪਟਕ ਕਰ ਰਹੀ ਆ। ਫਿਰ ਉਸ ਤੋਂ ਬਾਅਦ ਆਪਾਂ ਅੱਧਾ ਕਿਲੋ ਅਲਸੀ ਲਈ, ਅੱਧਾ ਕਿਲੋ ਗੁੜ ਲਿਆ ਤੇ ਅੱਧਾ ਕਿਲੋ ਹੀ ਆਹ ਆਪਾਂ ਕਾਲੇ ਛੋਲੇ ਲਏ ਸੀਗੇ। ਥੋੜਾ ਜਿਹਾ ਵਿੱਚ ਮੈਂ ਆਟਾ ਪਾਉਂਗੀ ਕਣਕ ਦਾ, ਕਿਉਂਕਿ ਮਲਟੀਗ੍ਰੇਨ ਜਿਹੀਆਂ ਬਣ ਜਾਣਗੀਆਂ, ਹਨਾ। ਤੇ ਨਾਲ ਹੀ ਮੈਂ ਥੋੜਾ ਜਿਹਾ ਡਰਾਈ ਫਰੂਟ ਪੀਸ ਲਏ, ਜਿਵੇਂ ਕਾਜੂ ਹੈ, ਬਦਾਮ ਹੈ, ਵਿੱਚ ਅਖਰੋਟ ਹੈ ਤੇ ਨਾਲ ਮੈਂ ਆਹ ਕਿਸ਼ਮਿਸ਼ ਲੈ ਲਈ ਹੈ। ਇਹ ਸਾਰਾ ਸਮਾਨ ਆਪਾਂ ਬਾਅਦ ਚ ਪਾਵਾਂਗੇ। ਤੇ ਆ ਬੇਸਣ ਆ, ਇਹ ਤਾਂ ਛੋਲੇ ਭੁੱਜੇ ਹੋਏ, ਇਹਨਾਂ ਨੂੰ ਭੁੰਨਣ ਦੀ ਲੋੜ ਨਹੀਂ। ਥੋੜਾ ਜਿਹਾ ਸਿਰ ਫਿਰ ਵੀ ਆਪਾਂ ਸੇਕ ਲਵਾ ਲਾਂਗੇ, ਕੋਈ ਚੱਕਰ ਨਹੀਂ, ਸਲਾਬ ਜੀ ਨੇ ਇਹਨਾਂ ਦੀ ਨਿਕਲ ਜੂਗੀ। ਤੇ ਇਹ ਪਿੰਨੀਆਂ ਬਹੁਤ ਹੀ ਫਾਇਦੇਮੰਦ ਹੁੰਦੀਆਂ ਜੀ। ਜਿਹੜੇ ਹਾਰਟ ਦੇ ਪੇਸ਼ੈਂਟ ਆ, ਉਹਨਾਂ ਨੂੰ ਤਾਂ ਜ਼ਰੂਰ ਖਾਣੀ ਚਾਹੀਦੀ ਆ ਅਲਸੀ। ਮਹਾਰਾਜ ਕਰੇ ਕਿਸੇ ਨੂੰ ਨਾ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਹੋ ਚੁੱਕਿਆ ਉਹ ਅੱਗੇ ਸਟਾਪ ਹੋਊਗਾ, ਔਰ ਜਿਨ੍ਹਾਂ ਦਾ ਮਤਲਬ ਕਿ ਨਹੀਂ ਆ, ਉਹਨਾਂ ਨੂੰ ਹੋਊਗਾ ਵੀ ਨਹੀਂ ਕਦੇ। ਇਹ ਜ਼ਰੂਰ ਤੁਸੀਂ ਅਲਸੀ ਜ਼ਰੂਰ ਖਾਣੀ ਚਾਹੀਦੀ ਆ ਆਪਾਂ ਨੂੰ ਸਰਦੀਆਂ ਦੇ ਵਿੱਚ। ਇਹ ਜਿਹੜੀ ਅਲਸੀ ਹੈ, ਇਹ ਆਪਣਾ ਬਹੁਤ ਹਾਰਟ ਵਾਸਤੇ ਜ਼ਿਆਦਾ ਅੱਛੀ ਹੈ, ਬਲੱਡ ਪ੍ਰੈਸ਼ਰ ਨੂੰ ਤੇ ਕੋਲੈਸਟਰੋਲ ਨੂੰ ਕੰਟਰੋਲ ਕਰਦੀ ਹੈ ਜੀ। ਇਹ ਕੋਲੈਸਟਰੋਲ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰਦੀ ਹੈ। ਇਸ ਕਰਕੇ ਨਹੀਂ ਜੇ ਤੁਸੀਂ ਪਿੰਨੀਆਂ ਵੀ ਨਹੀਂ ਬਣਾਉਣੀਆਂ, ਘਿਓ ਆਪਾਂ ਥੋੜਾ ਹੀ ਪਾਉਣਾ, ਘਿਓ ਇਹਦੇ 'ਚ ਜ਼ਿਆਦਾ ਨਹੀਂ ਪਾਉਣਾ। ਮੈਂ ਥੋੜਾ ਜਿਹਾ ਗਰਮ ਕਰਕੇ ਰੱਖ ਲਿਆ ਤੇ ਦੇਸੀ ਘਿਓ ਇਹਦੇ 'ਚ ਜ਼ਿਆਦਾ ਨਹੀਂ ਪੈਣਾਗਾ, ਹੈ ਨਾ, ਥੋੜਾ ਪੈਣਾ। ਉਹ ਮੈਂ ਗਰਮ ਕਰਕੇ ਰੱਖ ਲਿਆ। ਉਹ ਆਪਾਂ ਫਿਰ ਬਾਅਦ 'ਚ ਆਟਾ ਥੋੜਾ ਜਿਹਾ ਇਹਦੇ 'ਚ ਭੁੰਨ ਕੇ, ਬੇਸਣ ਆਹ ਛੋਲੇ ਭੁੰਨ ਕੇ ਫਿਰ ਘਿਓ 'ਚ ਪਾਵਾਂਗੇ ਤੇ ਇਹਨੇ ਆ ਚਾਸ਼ਨੀ ਦੇ ਨਾਲ ਹੀ ਬਣ ਜਾਣਾ ਅਲਸੀ ਨੇ। ਤੇ ਥੋੜਾ ਪੀਸ ਕੇ ਵੀ ਰੱਖ ਸਕਦੇ ਆ ਤੁਸੀਂ, ਜਿਵੇਂ ਆਪਾਂ ਦਾਲ 'ਚ ਪਾ ਲਈ, ਆਟੇ 'ਚ ਗੁੰਨ ਲਈ, ਪਰੌਂਠਿਆਂ 'ਚ ਵੀ ਪਾ ਸਕਦੇ ਆ। ਤੇ ਬਹੁਤ ਤਰੀਕੇ ਨਾਲ ਆਪਾਂ ਖਾ ਸਕਦੇ, ਜਿਹੜੇ ਵੀ ਤਰੀਕੇ ਨਾਲ ਤੁਹਾਡਾ ਮਨ ਕਰਦਾ ਤੁਸੀਂ ਖਾ ਸਕਦੇ ਆ। ਧਾਰੀਵਾਲ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਬਣਾਉਂਦੇ ਆ ਪਿੰਨੀਆਂ ਅਲਸੀ ਦੀਆਂ। ਆ ਪਿੰਨੀਆਂ ਆ ਮੈਂ ਭੁੰਨ ਰਹੀ ਹਾਂ ਅਲਸੀ। ਅਲਸੀ ਦੇਖੋ ਆ ਕੜਕ ਕੜਕ ਕਰਨ ਲੱਗ ਗਈ ਹੈ। ਤੇ ਆ ਥੋੜਾ ਜਿਹਾ ਮੈਂ ਸਮਾਨ ਲਿਆ ਹੋਇਆ। ਜੇ ਆਪਾਂ ਅੱਧਾ ਕਿਲੋ ਅਲਸੀ ਤੇ ਅੱਧਾ ਕਿਲੋ ਹੀ ਗੁੜ ਪਾਉਣਾ ਵਿੱਚ, ਤੇ ਅੱਧਾ ਕਿਲੋ ਹੀ ਆਪਾਂ ਬੇਸਣ, ਤੁਹਾਡੀ ਮਰਜ਼ੀ ਹੈ, ਤੁਸੀਂ ਆਟਾ ਪਾ ਲਓ, ਬੇਸਣ ਪਾ ਲਓ, ਜੋ ਮਰਜ਼ੀ ਪਾ ਲਓ।
ਤੇ ਆਹ ਆਪਾਂ ਡਰਾਈ ਫਰੂਟ ਥੋੜ੍ਹਾ ਜਿਹਾ ਲੈ ਕੇ ਮੈਂ ਗ੍ਰਾਈਂਡ ਕਰ ਲਿਆ। ਵਿੱਚ ਅਖਰੋਟ ਹੈ, ਵਿੱਚ ਕਾਜੂ, ਵਿੱਚ ਬਦਾਮ ਹੈ, ਕਿਸ਼ਮਿਸ਼ ਮੈਂ ਇਸੇ ਤਰ੍ਹਾਂ ਰੱਖੂੰਗੀ। ਤੇ ਗੁੜ ਦੀ ਆਪਾਂ ਪਿਘਲਾ ਕੇ ਗੁੜ ਨੂੰ ਪਾਵਾਂਗੇ। ਤੇ ਆ ਜਦੋਂ ਅਲਸੀ ਬਿਲਕੁਲ ਪਟਕ ਪਟਕ ਕਰਨ ਲੱਗ ਗਈ ਆ, ਇਹ ਦੇਖੋ ਤੁਸੀਂ, ਫਿਰ ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਕੇ ਫਿਰ ਆਪਾਂ ਪੀਸ ਕਰਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਸਾਰੇ ਸਮਾਨ ਨੂੰ ਫਿਰ ਉਹ ਥੋੜ੍ਹਾ ਜਿਹਾ ਸਾਡੀ ਮੇਰੀ ਅਲਸੀ ਪਹਿਲਾਂ ਵੀ ਪਈ ਸੀ, ਉਹਨੂੰ ਥੋੜ੍ਹਾ ਜਿਹਾ ਭੁੰਨੂਗੀ। ਭੁੰਨ ਕੇ ਫਿਰ ਮੈਂ ਥੋੜ੍ਹਾ ਜਿਹਾ ਵਿੱਚ ਫਿਰ ਆਟਾ, ਬੇਸਣ, ਆਹ ਛੋਲੇ ਤਾਂ ਆਪਾਂ ਭੁੰਨੇ ਭੁਨਾਏ ਲਏ ਸੀ, ਬੇਸਣ ਨਹੀਂ ਲਿਆ ਮੈਂ। ਕਾਲੇ ਛੋਲੇ ਲੈ ਕੇ ਆਈ ਸੀ ਮੈਂ, ਸਣੇ ਛਿੱਲਾਂ ਮੈਂ ਭੁੰਨੇ ਆ। ਉਹ ਭੁੰਨ ਕੇ ਤੇ ਫਿਰ ਆਪਾਂ ਥੋੜ੍ਹਾ ਜਿਹਾ ਜਿਹੜਾ ਆਟਾ ਵੀ ਮੈਂ ਕਣਕ ਦਾ ਥੋੜ੍ਹਾ ਜਿਹਾ ਵਿੱਚ ਪਾਉਂਗੀ, ਮਲਟੀਗ੍ਰੇਨ ਜਿਹਾ ਬਣ ਜੂਗਾ ਫਿਰ। ਤੇ ਉਹ ਪਾ ਕੇ ਤੇ ਆਪਾਂ ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਫਿਰ ਆਟੇ ਨੂੰ ਭੁੰਨਾਂਗੇ ਥੋੜ੍ਹਾ ਜਿਹਾ। ਫਿਰ ਇਹਨਾਂ ਨੂੰ ਲਾਹ ਕੇ ਸਾਰੇ ਕੁਛ ਨੂੰ ਘਿਓ ਦੇ ਵਿੱਚ ਆਟਾ ਭੁੰਨਾਂਗੇ, ਫਿਰ ਸਾਰਾ ਕੁਛ ਲਾਹ ਕੇ ਜਿਹੜਾ ਗ੍ਰਾਈਂਡ ਕੀਤਾ ਹੋਇਆ ਸਾਰਾ ਕੁਛ ਆਪਾਂ ਵਿੱਚ ਮਿਲਾ ਦਿਆਂਗੇ। ਹਾਂਜੀ। ਹਾਂਜੀ, ਆਹ ਦੇਖੋ ਆਪਣਾ ਆਟਾ ਭੁੱਜ ਰਿਹਾ, ਇਹ ਆਪਾਂ ਭੁੰਨ ਲੈਣਾ। ਇਸ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਜਿਹਾ ਉਹ ਛੋਲੇ ਤਾਂ ਭੁੱਜੇ ਹੋਏ ਸੀਗੇ, ਉਹ ਆਪਾਂ ਨਹੀਂ ਪਾਉਣੇ, ਵਿੱਚ ਨਹੀਂ ਭੁੰਨਣੇ। ਭੁੰਨ ਕੇ ਫਿਰ ਆਪਾਂ ਗੁੜ ਦੀ ਚਾਸ਼ਨੀ ਬਣਾਵਾਂਗੇ। ਚਾਸ਼ਨੀ ਨਹੀਂ, ਤਾਰ ਦੀ ਚਾਸ਼ਨੀ ਜਾਂ ਇੱਕ ਵਾਰ ਪਿਘਲਾਉਣਾ ਹੀ ਆ। ਜੇ ਆਪਾਂ ਚਾਸ਼ਨੀ ਬਣਾ ਲਾਂਗੇ ਨਾ, ਤੇ ਫਿਰ ਉਹ ਆਪਣੇ ਚੀੜੀਆਂ ਹੋ ਜਾਣਗੀਆਂ, ਪਿੰਨੀਆਂ ਸੁੱਕ ਜਾਣਗੀਆਂ, ਹੈ ਨਾ। ਤੇ ਸੋ ਆਪਾਂ ਚਾਸ਼ਨੀ ਨਹੀਂ ਬਣਾਉਣੀ ਗੀ, ਆਪਾਂ ਸਿਰਫ ਇਹਨੂੰ ਪਿਘਲਾਉਣਾ ਗੁੜ ਨੂੰ, ਥੋੜ੍ਹਾ ਜਿਹਾ ਘਿਓ ਪਾ ਕੇ ਤੇ ਉਸੇ ਗੁੜ ਉਹਦੇ ਵਿੱਚ ਹੀ ਆਪਾਂ ਪਿਘਲਾ ਲੈਣਾ, ਪਾਣੀ ਨਹੀਂ ਪਾਉਣਾ ਵਿੱਚ। ਪਾਣੀ ਪਾ ਕੇ ਫਿਰ ਬਾਅਦ 'ਚ ਪਿੰਨੀਆਂ ਸਖਤ ਹੋ ਜਾਣਗੀਆਂ। ਦੇਖੋ, ਘਿਓ ਤੁਸੀਂ ਬਾਹਲਾ ਹੀ ਲੈਂਦੀਆਂ ਨਹੀਂ ਗੀਆਂ, ਕਿਉਂਕਿ ਅਲਸੀ ਹੈ ਜਿਹੜੀ ਇਹ ਬਹੁਤ ਆਇਲੀ ਹੁੰਦੀ ਆ, ਇਹਦੇ ਵਿੱਚ ਵੀ ਆਇਲ ਹੁੰਦਾ। ਇਸ ਕਰਕੇ ਆਪਾਂ ਜ਼ਿਆਦਾ ਇਹਦੇ 'ਚ ਆਇਲ ਘਿਓ ਨਹੀਂ ਪਾਇਆ, ਜਿੰਨਾ ਕਿ ਪਾਇਆ ਦੇਸੀ ਘਿਓ ਪਾਇਆ। ਦੇਸੀ ਘਿਓ ਦੇ ਵਿੱਚ ਥੋੜ੍ਹਾ ਜਿਹਾ ਪਾ ਕੇ 2-3 ਚਮਚੇ ਆਪਾਂ ਘਿਓ ਪਿਘਲਾਵਾਂਗੇ ਆਪਣਾ ਗੁੜ। ਹਾਂਜੀ, ਆਹ ਮੇਰਾ ਕਿਚਨ ਦਾ ਕੰਡਾ ਹੈ। ਦੇਖੋ ਤੁਸੀਂ, ਇਹ 5 ਕਿਲੋ weight ਹੈ ਜੀ ਇਹਦਾ। ਤੇ ਇਹਨੂੰ ਇਹਦੇ ਨਾਲ ਹੀ ਮੈਂ ਕਰਦੀ ਹੁੰਦੀ ਹਾਂ, ਜਦੋਂ ਵੀ ਕਿਚਨ 'ਚ ਕਰਾਂ ਤੇ ਮੈਂ ਇਹਦੇ ਨਾਲ ਹੀ ਕਰਦੀ ਹੁੰਦੀ ਹਾਂ, ਤਾਂ ਕਿ ਇਹਦੇ ਨਾਲ ਪੂਰਾ ਮੇਜ਼ਰਮੈਂਟ ਪੂਰਾ ਸਹੀ ਆ ਜਾਂਦਾ ਚੀਜ਼ ਦਾ। ਤੇ ਕੌਲੀਆਂ ਨਾਲ, ਬਰਤਨਾਂ ਨਾਲ ਮਿਣ ਕੇ ਉਸ ਤਰ੍ਹਾਂ ਇਹ ਮੇਜ਼ਰਮੈਂਟ ਹੈ ਜਿਹੜਾ ਆਪਣਾ ਸਹੀ ਨਹੀਂ ਹੁੰਦਾ। ਇਸ ਕਰਕੇ ਮੈਂ ਇਹਨੂੰ ਇੱਥੇ ਕਿਚਨ 'ਚ ਹੀ ਰੱਖਦੀ ਹਾਂ ਤੇ ਜਦੋਂ ਮੈਨੂੰ ਲੋੜ ਪੈਂਦੀ ਹੈ ਫਿਰ ਮੈਂ ਇਹਦੇ ਨਾਲ ਕਰ ਲੈਂਦੀ। ਲਓ ਜੀ, ਆਪਣਾ ਆਟਾ ਬਣ ਕੇ ਤਿਆਰ ਆ। ਆਹ ਦੇਖੋ, ਪਿੰਨੀਆਂ ਆਰਾਮ ਨਾਲ ਈਜ਼ੀਲੀ ਬਣ ਰਹੀਆਂ। ਦੇਖੋ ਘਿਓ ਕਿੰਨਾ ਛੱਡਤਾ, ਅਲਸੀ ਨੇ ਵੀ ਛੱਡਤਾ ਨਾ। ਸੋ ਇਸੇ ਤਰ੍ਹਾਂ ਸਾਰੀਆਂ ਪਿੰਨੀਆਂ ਬਣ ਜਾਣੀਆਂ ਤੇ ਤੁਹਾਨੂੰ ਪੂਰੀਆਂ ਪਿੰਨੀਆਂ ਬਣਾ ਕੇ ਮੈਂ ਦਿਖਾਉਂਦੀ ਹਾਂ। ਤੇ ਜਿਨ੍ਹਾਂ ਭੈਣਾਂ ਨੇ ਨਹੀਂ ਬਣਾਈਆਂ, ਉਹ ਇਸੇ ਤਰੀਕੇ ਨਾਲ ਬਣਾਓ ਔਰ ਖਾਓ, ਜ਼ਰੂਰ ਖਾਣੀਆਂ ਚਾਹੀਦੀਆਂ। ਫਿਰ ਇੱਕ ਇਹ ਫਿਰ ਕੱਚੀ ਹਲਦੀ ਦੀਆਂ ਵੀ ਬਣਾਉਣਾ ਤੁਹਾਨੂੰ ਦੱਸਾਂਗੇ।
ਕੱਚੀ ਹਲਦੀ ਦੀਆਂ ਵੀ ਬਣਾਇਓ, ਉਹ ਵੀ ਬਹੁਤ ਫਾਇਦੇਮੰਦ ਆ। ਹਲਦੀ ਵੀ ਜਿਹੜੀ ਆਪਾਂ ਗੱਠੀਆਂ ਵਾਲੀ ਤਾਜ਼ੀ ਹਲਦੀ ਮਿਲਦੀ ਹੈ ਨਾ, ਉਹ ਵੀ ਬਹੁਤ ਫਾਇਦੇਮੰਦ ਹੁੰਦੀ ਹੈ। ਸੋ ਆ ਦੇਖੋ ਕਿੰਨੀਆਂ ਸ਼ਾਈਨ ਦੇਤੀ ਤੇ ਬਹੁਤ ਸਾਰਾ ਮਟੀਰੀਅਲ ਆਪਣਾ ਵਧੀਆ ਸੀਗਾ। ਇਸੇ ਤਰੀਕੇ ਨਾਲ ਪਾਓ। ਜੇ ਤੁਹਾਨੂੰ ਬਹੁਤ ਆਟਾ ਥੋੜਾ ਡਰਾਈ ਲੱਗੂਗਾ ਤਾਂ ਥੋੜਾ ਜਿਹਾ ਘਿਓ ਤੁਸੀਂ ਹੋਰ ਪਾ ਸਕਦੇ ਹੋ ਆਪਦੀ ਮਰਜ਼ੀ ਦੇ ਨਾਲ, ਹੈ ਨਾ। ਜਿਹੜੇ ਖਾ ਸਕਦੇ ਉਹ ਪਾ ਸਕਦੇ ਆ। ਇਹ ਸਾਰਾ ਚੀਜ਼ਾਂ ਬਰਾਬਰ ਲੈ ਕੇ ਨਾ, ਅੱਧਾ ਅੱਧਾ ਕਿਲੋ ਸਾਰਾ ਕੁਝ ਲਿਆ ਸੀਗਾ ਮੈਂ, ਤੇ ਤੁਹਾਡੇ ਸਾਹਮਣੇ ਬਿਲਕੁਲ ਪਰਫੈਕਟ ਪਿੰਨੀਆਂ ਬਣ ਕੇ ਤਿਆਰ ਹੈ ਜੀ। ਖਾਓ, ਆਨੰਦ ਆਨੰਦ ਮਾਣੋ।